ਸਾਹਿਤਕਾਰ ਵਜੋਂ ਤੁਸੀਂ ਬਹੁਤ ਨਾਮਣਾ ਖੱਟਿਆ। ਤੁਹਾਡਾ ਪਿੱਛੇ ਜੇ ਆਇਆ ਇੱਕ ਗੀਤ ਜੋ ਰਾਜੇ ਬਰਾੜ ਦੀ ਪਿਆਰੀ ਆਵਾਜ਼ ਦੇ ਵਿੱਚ ਰਿਕਾਰਡ ਹੋਇਆ ਸੀ, ਸੁਪਨਿਆਂ ਦਾ ਮਹਿਲ, ਮਿਲਿਆ ਨਾ ਚੰਨ ਕਦੇ ਵੀ ਚਕੋਰਾਂ ਨੂੰ, ਐਵੇਂ ਅਸੀਂ ਸੁਪਨਿਆਂ ਦਾ ਮਹਿਲ ਸਜਾ ਲਿਆ। ਨੌਜਵਾਨ ਪਨੀਰੀ ਵੱਲੋਂ, ਨੌਜਵਾਨ ਵਰਗ ਵੱਲੋਂ ਬੇਹੱਦ ਪਸੰਦ ਕੀਤਾ ਗਿਆ ਤੇ ਇਸ ਗੀਤ ਤੋਂ ਤੁਹਾਡੇ ਹਾਵ ਭਾਵ ਨੇ ਜਿਹੜੇ ਉਹ ਇਹ ਪ੍ਰਗਟ ਹੋਏ ਕਿ ਤੁਸੀਂ ਬਿਰਹਾ ਦੇ ਸੁਲਤਾਨ ਮਰਹੂਮ ਕਵੀ ਸ਼੍ਰੀ ਸ਼ਿਵ ਕੁਮਾਰ ਜੀ ਬਟਾਲਵੀ, ਉਹਨਾਂ ਦੇ ਵਿਚਾਰਾਂ ਨਾਲ ਤੁਹਾਡੇ ਇਸ ਤਰ੍ਹਾਂ ਲੱਗਦਾ ਤੁਸੀਂ ਉਹਨਾਂ ਦੇ ਵਿਚਾਰਾਂ ਨਾਲ ਸਹਿਮਤ ਹੁੰਦੇ ਹੋਏ ਆਪਣੀਆਂ ਰਚਨਾਵਾਂ ਨੂੰ ਜਿਹੜੀ ਹੈ ਜਿਹੜੀ ਤਰਜੀਹ ਦਿੰਦੇ ਹੋ ਜਾਂ ਆਪਣੀਆਂ ਰਚਨਾਵਾਂ ਨੂੰ ਉਹਨਾਂ ਦੇ ਆਧਾਰ ਤੇ ਹੀ ਤਕਰੀਬਨ ਲਿਖਦੇ ਹੋ। ਇਹਦਾ ਕੀ ਸਬੱਬ ਬਣਿਆ ਕਿ ਲੋਕ ਤੁਹਾਨੂੰ ਬਿਰਹਾ ਦੇ ਸੁਲਤਾਨ ਵਜੋਂ ਮਾਨਤਾ ਦੇ ਰਹੇ ਨੇ?
ਦੇਖੋ ਪਰਮਜੀਤ ਜੀ, ਪਹਿਲਾਂ ਤਾਂ ਮੈਂ ਦਰਸ਼ਕਾਂ ਨੂੰ ਮਤਲਬ ਇਹ ਦੱਸਣਾ ਚਾਹਣਾ ਵੀ ਇਹ ਉਹਨਾਂ ਦਾ ਬੜੱਪਣ ਹੈ ਵੀ ਮੈਨੂੰ ਬਿਰਹਾ ਦੇ ਸੁਲਤਾਨ ਸ਼ਿਵ ਕੁਮਾਰ ਬਟਾਲਵੀ ਨਾਲ ਲੋਕ ਕੰਪੇਅਰ ਕਰ ਰਹੇ ਨੇ, ਠੀਕ ਹੈ ਨਾ।
ਜੀ
ਜੇ ਤੱਕ ਕੰਪੇਅਰ ਕਰਨ ਦੀ ਮਤਲਬ ਸਬੱਬ ਹੈ ਲੋਕਾਂ ਦਾ ਵੀ ਕਾਫੀ ਗੱਲਾਂ ਮਤਲਬ ਸ਼ਿਵ ਕੁਮਾਰ ਬਟਾਲਵੀ ਨਾਲ ਮੇਰੀਆਂ ਮਤਲਬ ਮੇਲ ਖਾਂਦੀਆਂ ਨੇ, ਠੀਕ ਹੈ ਨਾ। ਜਿਵੇਂ ਕਹਿਣ ਦਾ ਮਤਲਬ ਇੱਕ ਹੁੰਦਾ ਇਸ਼ਕ ਮਜਾਜੀ, ਇੱਕ ਹੁੰਦਾ ਇਸ਼ਕ ਹਕੀਕੀ, ਠੀਕ ਹੈ ਨਾ। ਹਮੇਸ਼ਾ ਮੈਂ ਇਸ਼ਕ ਹਕੀਕੀ ਤੇ ਵਿਸ਼ਵਾਸ ਕੀਤਾ, ਨਾ ਕਿ ਇਸ਼ਕ ਮਜਾਜੀ ਤੇ, ਠੀਕ ਹੈ ਨਾ।
ਜੀ
ਹੁਣ ਜਿਵੇਂ ਸੁਪਨਿਆਂ ਦਾ ਮਹਿਲ ਸੀ, ਠੀਕ ਹੈ ਨਾ, ਇਹਦੇ ਵਿੱਚ ਮੈਂ ਇੱਕ ਅੰਤਰਾ ਪਾਇਆ ਸੀ ਜਿੱਥੇ ਲੋਕਾਂ ਨੇ ਇਹ ਤੋਂ ਬਾਅਦ ਮੇਰੇ ਆਰਟੀਕਲ ਵੀ ਕਾਫੀ ਮਤਲਬ ਪਬਲਿਸ਼ ਹੋਏ। ਦੋ ਹਜ਼ਾਰ ਨੌ ਦੇ ਵਿੱਚ ਇਹ ਸ਼ਾਇਦ ਮੇਰਾ ਗੀਤ ਰਿਕਾਰਡ ਹੋਇਆ ਸੀ।
ਹੂੰ
ਉਹਦੇ 'ਚ ਮੈਂ ਪਾਇਆ ਸੀ, ਤੁਰ ਜਾਣਾ ਉੱਥੇ ਜਿੱਥੋਂ ਆਵੇ ਨਾ ਕੋਈ ਜਾ ਕੇ, ਰਾਖ ਸਿਵੇ ਦੀ ਫਰੋਲ ਮੈਨੂੰ ਭਾਲੇਂਗੀ ਤੂੰ ਆ ਕੇ, ਨਾ ਜਾਵਾਂਗੇ ਭੁੱਲ ਤੈਨੂੰ ਕਬਰਾਂ 'ਚ ਜਾ ਕੇ, ਦਰਦਾਂ ਨੂੰ ਜ਼ਿੰਦਗੀ ਦੇ ਪੱਲੇ ਪਾ ਲਿਆ, ਮਿਲਿਆ ਨਾ ਚੰਨ ਕਦੇ ਵੀ ਚਕੋਰਾਂ ਨੂੰ, ਐਵੇਂ ਅਸੀਂ ਸੁਪਨਿਆਂ ਦਾ ਮਹਿਲ ਬਣਾ ਲਿਆ।
ਜੀ,
ਜਿੱਥੋਂ ਆਵੇ ਨਾ ਕੋਈ ਜਾ ਕੇ, ਰਾਖ ਸਿਵੇ ਦੀ ਪਰੋਲ ਮੈਨੂੰ ਭਾਲੇਂਗੀ ਤੂੰ ਆ ਕੇ। ਭੁੱਲਾਂਗੇ ਨਾ ਤੈਨੂੰ ਕਦੇ ਕਬਰਾਂ 'ਚ ਜਾ ਕੇ, ਦਰਦਾਂ ਨੂੰ ਜ਼ਿੰਦਗੀ ਦੇ ਪੱਲੇ ਪਾ ਲਿਆ, ਮਿਲਿਆ ਨਾ ਚੰਨ ਕਦੇ ਵੀ ਚਕੋਰਾਂ ਨੂੰ, ਐਵੇਂ ਅਸੀਂ ਸੁਪਨਿਆਂ ਦਾ ਮਹਿਲ ਬਣਾ ਲਿਆ।
ਯਾਨੀ ਕਿ ਇਸ ਗੀਤ ਨੇ ਮੈਨੂੰ ਕਹਿਣ ਦਾ ਮਤਲਬ ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਫਰਸ਼ ਤੋਂ ਅਰਸ਼, ਵੀ ਲੋਕਾਂ 'ਚ ਮੇਰੀ ਪਹਿਚਾਣ ਬਣ ਗਈ।
ਹੂੰ
ਵੀ ਮਤਲਬ ਇਸ ਤੋਂ ਬਾਅਦ ਹੀ ਜਿਹੜੇ ਮੇਰੇ ਮਤਲਬ ਗੁਰੂਦੇਵ ਨੇ ਸਾਧੂ ਸਿੰਘ ਬੇਦਲ ਜੀ, ਉਹਨਾਂ ਨੇ ਮੇਰਾ ਯਾਨੀ ਕਿ ਤਖੱਲਸ ਹੰਡਿਆਲਵੀ, ਯਾਨੀ ਕਿ ਸ਼ਿਵ ਕੁਮਾਰ ਬਟਾਲਵੀ ਤੇ ਹੰਡਿਆਲਵੀ ਦੇ ਨਾਲ ਨਾਲ ਮੈਨੂੰ ਮਤਲਬ ਉਹ ਕਰਦੇ ਆ। ਇਸ ਤੋਂ ਬਾਅਦ ਅੱਜ ਲੋਕ ਮੈਨੂੰ ਅਧਿਆਪਨ ਦੇ ਕਿੱਤੇ ਤੋਂ ਬਾਅਦ ਜੇ ਜਾਣਦੇ ਆ ਵੀ ਕੋਈ ਹੰਡਿਆਲਵੀ ਵੀ ਕੋਈ ਸ਼ਖਸ ਹੈ, ਠੀਕ ਹੈ ਨਾ। ਬਾਕੀ ਖੁਦਾ ਦਾ ਤੇ ਆਪਣੇ ਪਿਆਰੇ ਦਰਸ਼ਕਾਂ ਦਾ ਮੈਂ ਸਦਾ ਸ਼ੁਕਰਗੁਜ਼ਾਰ ਰਹੂੰਗਾ ਜੇ ਉਹ ਮੈਨੂੰ ਇਹ ਬੜੱਪਣ ਨਾਲ ਸ਼ਿਵ ਕੁਮਾਰ ਬਟਾਲਵੀ ਨਾਲ ਮੇਲ ਕਰ ਰਹੇ ਨੇ। ਤੇ ਹਮੇਸ਼ਾ ਮੈਂ ਇਸ਼ਕ ਹਕੀਕੀ ਤੇ ਵਿਸ਼ਵਾਸ ਕੀਤਾ, ਨਾ ਕਿ ਇਸ਼ਕ ਮਜਾਜੀ ਤੇ। ਜੋ ਮੇਰੀ ਜ਼ਿੰਦਗੀ 'ਚ ਵਾਪਰਿਆ ਉਹੀ ਮੈਂ ਆਪਣੀ ਕਲਮ ਨੂੰ ਹਾਦਸਾ ਦੇਣ ਦੀ ਕੋਸ਼ਿਸ਼ ਕੀਤੀ ਹੈ।
ਬਹੁਤ ਧੰਨਵਾਦ। ਵੈਸੇ ਤਾਂ।